ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦੀ ਆਮਦਨ ਵਧਾਉਣ ਨੂੰ ਲੈ ਕੇ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ, ਪਰ ਜਦੋਂ ਆਮਦਨ ਵਧਾਉਣ ਦੀ ਗੱਲ ਆਉਂਦੀ ਹੈ ਤਾਂ ਹੱਥ ਪਿੱਛੇ ਖਿੱਚ ਲਿਆ ਜਾਂਦਾ ਹੈ। ਅੱਜ ਵੀ ਕੇਂਦਰ ਸਰਕਾਰ ਨੇ ਜਦੋਂ ਸਾਉਣੀ ਸੀਜ਼ਨ ਦੀਆਂ ਫਸਲਾਂ ਦੇ MSP ਦਾ ਐਲਾਨ ਕੀਤਾ ਤਾਂ ਹੱਥ ਕਿਤੇ ਨਾ ਕਿਤੇ ਪਿੱਛੇ ਖਿੱਚਦੀ ਦਿਖਾਈ ਦਿੱਤੀ ਹੈ। ਗੱਲ ਝੋਨੇ ਦੀ ਕਰੀਏ ਤਾਂ ਅੱਜ ਝੋਨੇ ਦੇ ਭਾਅ 'ਚ ਸਿਰਫ 69 ਰੁਪਏ ਕੁਆਂਟਲ ਦਾ ਵਾਧਾ ਕੀਤਾ ਹੈ ਤੇ ਇਹ 3% ਬਣਦਾ ਹੈ ਤੇ ਸਰਕਾਰ ਨੇ 69 ਰੁਪਏ ਦਾ ਵਾਧਾ ਕਰਕੇ 2369 ਰੁਪਏ ਭਾਅ ਕਰ ਦਿੱਤਾ ਹੈ ਤੇ ਇਸ ਦੇ ਨਾਲ ਹੀ ਹੋਰਨਾਂ ਫਸਲਾਂ ਦਾ ਵੀ ਵਾਧਾ ਕੀਤਾ ਹੈ। ਜੇ ਗੱਲ ਮਾਂਹ ਦੀ ਦਾਲ ਦੀ ਕਰੀਏ ਤਾਂ ਮਾਂਹ ਦੀ ਦਾਲ ਦੇ ਵਿੱਚ 400 ਰੁਪਏ ਕੁਆਂਟਲ ਦਾ ਵਾਧਾ ਕੀਤਾ ਹੈ ਤੇ ਮੂੰਗੀ ਦੀ ਦਾਲ ਉਸ 'ਚ ਤਾਂ ਸਿਰਫ 86 ਰੁਪਏ ਕੁਆਂਟਲ ਦਾ ਜਿਹੜਾ ਵਾਧਾ ਕੀਤਾ ਹੈ। ਤੇ ਦੂਜੇ ਪਾਸੇ ਕਿਸਾਨਾਂ ਨੇ ਕੇਂਦਰ ਸਰਕਾਰ ਦੇ ਇਸ ਵਾਧੇ ਨੂੰ ਨਕਾਰ ਦਿੱਤਾ ਹੈ। ਕਿਸਾਨਾਂ ਦਾ ਕਹਿਣਾ ਹੈ ਵੀ ਕੇਂਦਰ ਸਰਕਾਰ ਵੱਲੋਂ ਸਿਰਫ ਨਿਗੂਣਾ ਵਾਧਾ ਕੀਤਾ ਹੈ ਜਾਂ ਐਂ ਕਹਿ ਲਈਏ ਕੇਂਦਰ ਸਰਕਾਰ ਨੇ ਵਾਧੇ ਦੇ ਨਾਮ ਤੇ ਕਿਸਾਨਾਂ ਨਾਲ ਮਜ਼ਾਕ ਕੀਤਾ ਹੈ, ਵੀ ਇਹ ਕੋਈ ਵਾਧਾ ਨਹੀਂ ਹੈ। ਉਹਨਾਂ ਨੇ ਇਸ ਵਾਧੇ ਨੂੰ ਮੁੱਢ ਤੋਂ ਹੀ ਰੱਦ ਕਰ ਦਿੱਤਾ ਹੈ ਤੇ ਨਾਲ ਹੀ ਮੰਗ ਕੀਤੀ ਹੈ ਕੇਂਦਰ ਸਰਕਾਰ ਜੇਕਰ ਵਾਧਾ ਕਰਨਾ ਹੀ ਚਾਹੁੰਦੀ ਹੈ ਤਾਂ ਉਹ ਜਿਹੜਾ MSP ਹੈ ਉਹ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਕਰੇ, ਜਿਸ ਦੇ ਵਿੱਚ ਫਸਲਾਂ ਦੀ ਲਾਗਤ ਤੇ 50% ਮੁਨਾਫਾ ਜਿਹੜਾ ਉਹ ਜੋੜਿਆ ਜਾਵੇ। ਇਹ ਮੰਗ ਕਿਸਾਨ ਕਰ ਰਹੇ ਨੇ। ਪਰ ਹੁਣ ਦੇਖਦੇ ਹਾਂ, ਕੇਂਦਰ ਸਰਕਾਰ ਨੇ ਐਲਾਨ ਤਾਂ ਕਰ ਦਿੱਤਾ ਹੈ, ਭਵਿੱਖ ਦੇ ਵਿੱਚ ਸਰਕਾਰ ਕੀ ਫੈਸਲਾ ਲੈਂਦੀ ਹੈ ਤੇ ਕਿਸਾਨ ਇਸ ਫੈਸਲੇ ਨੂੰ ਕਿਵੇਂ ਲੈਂਦੇ ਨੇ, ਉਹ ਦੇਖਣ ਵਾਲੀ ਗੱਲ ਹੋਵੇਗੀ।